ਸੰਗਰੂਰ ਜੇਲ੍ਹ ਤੋਂ ਵੱਡੀ ਖਬਰ, ਕੈਦੀ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ, ਪਰਿਵਾਰ ਨੂੰ ਕਤਲ ਦਾ ਸ਼ੱਕ। ਤਾਂ ਬੀਤੀ ਰਾਤ ਸੰਗਰੂਰ ਜੇਲ੍ਹ ਦੇ ਵਿੱਚ ਇੱਕ ਕੈਦੀ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ, ਜਿਸ ਦੀ ਪੋਸਟਮਾਰਟਮ ਕਰਾਉਣ ਦੇ ਲਈ ਬੋਡੀ ਨੂੰ ਭੇਜ ਦਿੱਤਾ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਸੰਗਰੂਰ ਜੇਲ੍ਹ ਦੇ ਵਿੱਚ ਜਿਹੜਾ ਮੁਲਜ਼ਮ ਹੈ ਉਹ ਬੰਦ ਸੀ ਤੇ ਉਸ ਦੀ ਜ਼ਮਾਨਤ ਹੋਣੀ ਸੀ ਸੱਤ ਤਰੀਕ ਨੂੰ ਪੇਸ਼ੀ ਦੇ ਦੌਰਾਨ। ਤਾਂ ਉਸ ਤੋਂ ਪਹਿਲਾਂ ਹੀ ਉਸ ਨੌਜਵਾਨ ਮੁਲਜ਼ਮ ਦੇ ਵੱਲੋਂ ਜੇਲ੍ਹ ਦੇ ਅੰਦਰ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ। ਪਰ ਉੱਥੇ ਹੀ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਪੁੱਤ ਦਾ ਕਤਲ ਹੋਇਆ ਹੈ। ਤਾਂ ਰੋਂਦਾ ਕੁਰਲਾਉਂਦਾ ਵਿਰਲਾਪ ਕਰਦਾ ਹੋਇਆ ਪਿਓ ਆਪਣੇ ਸਾਰੀ ਹੱਡ ਬੀਤੀ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਘਟਨਾਕ੍ਰਮ ਉਸਦੇ ਪੁੱਤ ਨਾਲ ਵਾਪਰਿਆ, ਕਿਉਂਕਿ ਉਸਦੇ ਪੁੱਤ ਦੇ ਨਾਲ ਉਸਨੇ ਫੋਨ ਤੇ ਗੱਲਬਾਤ ਕੀਤੀ ਸੀ। ਹਾਲਾਂਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਦਾ ਬਿਆਨ ਵੀ ਸਾਹਮਣੇ ਆਇਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਸੁਸਾਈਡ ਹੋਈ ਹੈ। ਹਾਲਾਂਕਿ ਅਗਲੀ ਕਾਰਵਾਈ ਹੈ ਜਿਹੜੀ ਉਹ ਪੋਸਟਮਾਰਟਮ ਦੇ ਆਧਾਰ ਦੇ ਉੱਤੇ ਕੀਤੀ ਜਾਵੇਗੀ।
ਚਾਰ ਤਰੀਕ ਦਾ ਮੈਂ ਕੱਲ੍ਹ ਆਇਆ ਤੇ ਸ਼ਾਮਾਂ ਨੂੰ ਮੇਰੇ ਮੁੰਡੇ ਦਾ ਫੋਨ ਆ ਗਿਆ ਮੈਨੂੰ। ਆਣ ਗਿਆ, ਮੈਂ ਕਿਹਾ ਮੈਂ ਕਿਹਾ ਕੌਣ ਬੋਲਦਾ? ਵਾ ਮੈਂ ਗੋਪੀ ਗੋਬਿੰਦ ਬੋਲਦਾ। ਮੈਨੂੰ ਆਂਦਾ ਵੀ ਪਾਪਾ, ਮੈਨੂੰ ਬੜਾ ਤੰਗ ਪਰੇਸ਼ਾਨ ਕਰਦੇ ਆ ਤੇ ਮੈਨੂੰ ਵੀ- ਬੈਰਕ ਹੀ ਨਹੀਂ ਪਾਉਂਦੇ, ਬੈਰਕ ਹੀ ਪਵਾਓ। ਮੈਂ ਪੁੱਤ ਕੋਈ ਨੀ, ਦਿਨ ਤੇ ਰਹਿ ਗਏ ਦੋ, ਤਰੀਕ ਆਪਣੀ ਹੈਗੀ ਹੈ ਚਾਰ, ਤੇ ਉਹਦੇ ਤੇ ਜ਼ਮਾਨਤ ਹੋ ਜਾਣੀ ਹੈ, ਤੂੰ ਇਹ ਆਪਣਾ ਛੱਡ ਖਹਿੜਾ, ਆਪਾਂ ਉਹ ਬੰਦੇ ਆਪਾਂ ਜੇਲ੍ਹਾਂ ਤੋਂ ਕੀ ਲੈਣਾ, ਕੀ ਆਪਾਂ ਉਹ ਕੋਈ ਗੱਲ ਕਰਨੀ ਆ। ਰਾਤ ਦਸ ਵਜੇ ਦੱਸਦੇ ਆ ਕਿ ਬਾਰਾਂ ਵਜੇ ਫਾਹਾ ਲੈ ਲਿਆ, ਆਂਹਦੇ ਸਾਫੇ ਨਾਲ ਫਾਹਾ ਲਿਆ। ਮੇਰੇ ਮੁੰਡੇ ਦਾ ਸਾਰਾ ਗਲ ਜਿਹੜਾ ਵੱਢਿਆ ਪਰ ਰੱਸੀ ਨਾਲ, ਬਾਹਾਂ ਮੇਰੀ ਮੁੰਡੇ ਸਭ ਜਿਹੜੇ ਸੱਟਾਂ ਹੈ, ਮੇਰੇ ਪਿੰਡਾ ਸਾਰਾ ਨੀਲਾ ਹੋਇਆ ਪਿਆ ਕੁੱਟਦਾ, ਬਹੁਤ ਜ਼ਿਆਦਾ ਸੱਟਾਂ ਸਰੀਰ ਤੇ ਆ। ਜਾ ਕੇ ਪਤਾ ਕਰੇ ਪ੍ਰਸ਼ਾਸਨ, ਸਾਡੇ ਨਾਲ ਬਹੁਤ ਧੱਕਾ ਹੋਇਆ। ਮੇਰਾ ਗੱਭਰੂ ਪੁੱਤ ਮਾਰਤਾ, ਮੇਰੇ ਪੱਲੇ ਕੱਖ ਨਹੀਂ ਰਿਹਾ, ਮੈਂ ਉੱਜੜ ਗਿਆ ਅੱਜ।
ਨਹੀਂ, ਕਤਲ ਨਹੀਂ ਇਹਨੂੰ ਕਹਿ ਸਕਦੇ ਆਪਾਂ ਬ੍ਰਦਰ। ਸਾਨੂੰ ਅੱਜ ਸਵੇਰੇ ਇੱਕ ਇਤਲਾਹ ਆਈ ਸੀਗੀ ਕਿ ਰਾਤੀ ਕਿਸੇ ਅੰਡਰ ਟਰਾਇਲ ਨੇ ਜੇਲ੍ਹ 'ਚ ਸੁਸਾਈਡ ਅਟੈਂਪਟ ਕੀਤੀ, ਜਿਹਨੂੰ ਹਸਪੀਟਲ ਲੈ ਕੇ ਆਏ ਤੁਰੰਤ ਤੇ ਉਹਨੂੰ ਫਿਰ ਡਾਕਟਰ ਸਾਹਿਬ ਨੇ ਚੈੱਕ ਕਰਨ ਉਪਰੰਤ ਬਰਾਡ ਡੈਡ ਉਹਨੂੰ ਡਿਕਲੇਅਰ ਕੀਤਾ। ਫਿਰ ਉਸ ਦੇ ਰਿਗਾਰਡਿੰਗ ਪ੍ਰੋਸੀਜਰ ਦੇ ਅਕੋਰਡਿੰਗ ਅਸੀਂ ਪੋਸਟਮਾਰਟਮ ਕਰਾਉਣ ਲਈ ਜੇ ਮੈਜਿਸਟ੍ਰੇਟ ਦੀ, ਜੁਡੀਸ਼ੀਅਲ ਮੈਜਿਸਟ੍ਰੇਟ ਦੀ ਡਿਊਟੀ ਲਗਵਾਈ ਤੇ ਉਹਨਾਂ ਦੀ ਪ੍ਰੋਪਰ ਪ੍ਰੋਟੋਕੋਲ ਦੇ ਅਨੁਸਾਰ ਉਹਨਾਂ ਦਾ ਪੋਸਟਮਾਰਟਮ ਕਰਵਾਇਆ। ਤਾਂ ਉਹਦੇ 'ਚ ਜਿਹੜਾ ਵੀ ਪੋਸਟਮਾਰਟਮ ਰਿਪੋਰਟ ਆਏਗੀ, ਉਹਦੇ 'ਚ ਸਾਰੀ ਚੀਜ਼ਾਂ ਜਿਹੜੀ ਕਲੀਅਰ ਹੋ ਜਾਏਗੀ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.